ਜਿਸ ਸਮੇਂ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਗੁਰਗੱਦੀ 'ਤੇ ਬਿਰਾਜਮਾਨ ਸਨ, ਅਕਬਰ ਹਿੰਦੁਸਤਾਨ ਦੀ ਰਾਜਗੱਦੀ ਪਰ ਬੈਠਾ ਹੋਇਆ ਸੀ। ਉਹ ਖੁੱਲ੍ਹੇ ਦਿਲ ਵਾਲਾ ਬਾਦਸ਼ਾਹ ਸੀ। ਹਰੇਕ ਧਰਮ ਦੇ ਬਜ਼ੁਰਗਾਂ ਦਾ ਸਤਿਕਾਰ ਕਰਦਾ ਸੀ। ਉਹ ਕੱਟੜ ਮੁਸਲਮਾਨ ਨਹੀਂ ਸੀ, ਸਗੋਂ ਇੱਕ ਵਾਰ ਤਾਂ ਉਸ ਨੇ ਆਪਣਾ ਵੱਖਰਾ ਮਜ਼ਹਬ ਦੀਨ ਇਲਾਹੀ ਚਲਾਉਣ ਦਾ ਉਪਰਾਲਾ ਕੀਤਾ ਸੀ। ਗੁਰੂ ਘਰ ਪਰ ਵੀ ਉਸ ਦੀ ਚੰਗੀ ਸ਼ਰਧਾ ਸੀ। 1622 ਈਸਵੀ ਵਿੱਚ ਜਦ ਉਹ ਆਪਣੇ ਦੋ ਵਜ਼ੀਰਾਂ ਰਾਜਾ ਭਗਵਾਨ ਦਾਸ ਤੇ ਰਾਜਾ ਟੋਡਰਮੱਲ ਸਮੇਤ ਦਿੱਲੀ ਤੋਂ ਲਾਹੌਰ ਨੂੰ ਜਾ ਰਿਹਾ ਸੀ, ਤਾਂ ਉਹ ਗੋਇੰਦਵਾਲ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋਇਆ। ਗੋਇੰਦਵਾਲ ਵਿੱਚ ਉਸ ਸਮੇਂ ਦਿੱਲੀ ਤੇ ਲਾਹੌਰ ਦੇ ਰਾਹ ਵਿੱਚ ਦਰਿਆ ਬਿਆਸ ਦਾ ਪੱਤਣ ਸੀ। ਬਾਦਸ਼ਾਹ ਨੂੰ ਪਤਾ ਲੱਗਾ ਕਿ ਗੁਰੂ ਜੀ ਦੇ ਦਰਸ਼ਨਾਂ ਤੋਂ ਪਹਿਲਾਂ ਗੁਰੂ ਕੇ ਲੰਗਰ ਵਿੱਚੋਂ ਪ੍ਰਸ਼ਾਦ ਛਕਣਾ ਜ਼ਰੂਰੀ ਹੈ। ਇਸ ਲਈ ਉਹ ਆਪਣੇ ਅਮੀਰਾਂ ਤੇ ਵਜ਼ੀਰਾਂ ਸਮੇਤ ਗੁਰੂ ਕੇ ਲੰਗਰ ਵਿੱਚ ਗਿਆ ਤੇ ਪ੍ਰਸ਼ਾਦ ਛਕਿਆ। ਕਹਿੰਦੇ ਹਨ ਕਿ ਪ੍ਰਸ਼ਾਦਾ ਛਕ ਕੇ ਅਕਬਰ ਬਾਦਸ਼ਾਹ ਨੇ ਕਿਹਾ ਸੀ ਕਿ ਇਤਨਾ ਸਵਾਦ ਉਸ ਨੂੰ ਪਹਿਲਾਂ ਕਦੇ ਨਹੀਂ ਆਇਆ। ਗੁਰੂ ਜੀ ਦੇ ਮੁਖੜੇ ਪਰ ਇਲਾਹੀ ਨੂਰ ਦਾ ਝਲਕਾ ਤੱਕ ਕੇ ਅਕਬਰ ਬਾਦਸ਼ਾਹ ਦੰਗ ਰਹਿ ਗਿਆ ਤੇ ਚਰਨਾਂ 'ਤੇ ਢਹਿ ਗਿਆ। ਗੁਰੂ ਜੀ ਦੀ ਭੇਟਾ ਉਸ ਨੇ 500 ਮੋਹਰਾਂ ਕੀਤੀਆਂ, ਜੋ ਗੁਰੂ ਜੀ ਦੇ ਹੁਕਮ ਅਨੁਸਾਰ ਸਿੱਖਾਂ ਨੇ ਉਸ ਵੇਲੇ ਗਰੀਬਾਂ ਵਿੱਚ ਵੰਡ ਦਿੱਤੀਆਂ। ਬਾਦਸ਼ਾਹ ਗੁਰੂ ਜੀ ਦਾ ਇਹ ਤਿਆਗ ਤੇ ਲੰਗਰ ਦਾ ਸ਼ਾਨਦਾਰ ਪ੍ਰਬੰਧ ਵੇਖ ਕੇ ਬਹੁਤ ਪ੍ਰਸੰਨ ਹੋਇਆ ਤੇ ਲੰਗਰ ਦੀ ਸੇਵਾ ਲਈ ਜਾਗੀਰ ਦੇਣ ਦਾ ਇਰਾਦਾ ਪ੍ਰਗਟ ਕੀਤਾ, ਪਰ ਗੁਰੂ ਜੀ ਨੇ ਜਾਗੀਰ ਲੈਣ ਤੋਂ ਇਹ ਕਹਿ ਕੇ ਨਾਂਹ ਕਰ ਦਿੱਤੀ ਕਿ ਲੰਗਰ ਦੀ ਸੇਵਾ ਸੰਗਤਾਂ ਦਾ ਹੱਕ ਹੈ ਤੇ ਜਾਗੀਰ ਲੈਣ ਨਾਲ ਉਹਨਾਂ ਦਾ ਇਹ ਹੱਕ ਖੋਹਿਆ ਜਾਂਦਾ ਹੈ। ਬਾਦਸ਼ਾਹ ਨੇ ਬਥੇਰੇ ਤਰਲੇ ਕੀਤੇ, ਪਰ ਗੁਰੂ ਜੀ ਨੇ ਇੱਕ ਨਾ ਮੰਨੀ। ਬਾਦਸ਼ਾਹ ਵੀ ਸਿਆਣਾ ਸੀ, ਉਸ ਨੇ ਵੀ ਰਸਤਾ ਕੱਢ ਹੀ ਲਿਆ। ਗੁਰੂ ਜੀ ਦੀ ਪੁੱਤਰੀ ਬੀਬੀ ਭਾਨੀ ਉਸ ਸਮੇਂ ਗੁਰੂ ਜੀ ਕੋਲ ਬੈਠੀ ਸੀ। 12 ਪਿੰਡਾਂ ਦੀ ਜਾਗੀਰ ਦਾ ਪਰਵਾਨਾ ਲਿਖ ਕੇ ਬਾਦਸ਼ਾਹ ਨੇ ਉਸ ਦੇ ਹੱਥ ਫੜਾਇਆ ਤੇ ਗੁਰੂ ਜੀ ਨੂੰ ਕਿਹਾ, "ਗੁਰੂ ਜੀ, ਇਹ ਪੁੱਤਰੀ ਜਿਹੀ ਤੁਸਾਂ ਦੀ ਹੈ ਤੇਹੀ ਮੇਰੀ, ਤੁਹਾਨੂੰ ਨਾਂਹ ਕਰਨ ਦਾ ਕੋਈ ਹੱਕ ਨਹੀਂ।" ਬਾਦਸ਼ਾਹ ਦੀ ਇਸ ਸਿਆਣਪ 'ਤੇ ਗੁਰੂ ਜੀ ਹੱਸੇ ਤੇ ਚੁੱਪ ਕਰ ਰਹੇ। ਇਸ ਤਰ੍ਹਾਂ ਅਕਬਰ ਬਾਦਸ਼ਾਹ ਆਪਣੀ ਸ਼ਰਧਾ ਅਨੁਸਾਰ ਗੁਰੂ ਘਰ ਨੂੰ ਜਾਗੀਰ ਦੇ ਹੀ ਗਿਆ। ਇਹ ਜਾਗੀਰ ਉੱਥੇ ਸੀ ਜਿੱਥੇ ਹੁਣ ਸ੍ਰੀ ਅੰਮ੍ਰਿਤਸਰ ਹੈ। ਇਸੇ ਜਾਗੀਰ ਵਿੱਚ ਹੀ ਸ੍ਰੀ ਗੁਰੂ ਰਾਮਦਾਸ ਜੀ ਨੇ ਰਾਮਦਾਸਪੁਰੇ ਦੇ ਨਾਮ ਦਾ ਇਹ ਨਗਰ ਵਸਾਇਆ ਸੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।